ਅਰਮਾਨ ਮਲਕ ਆਪਣੀਆਂ ਦੋਵੇਂ ਪਤਨੀਆਂ ਨੂੰ ਲੈ ਕੇ ਇੱਥੇ ਆਉਂਦਾ। ਬਾਈ, ਜਿਹੜੀਆਂ ਕੁੜੀਆਂ ਦੇ ਵਿਆਹ ਨਹੀਂ ਹੋਏ, ਉਮਰ ਵੱਡੀ ਹੋ ਗਈ, ਆਹ ਵੀਡੀਓ ਸ਼ੇਅਰ ਕਰਕੇ ਉਹਨਾਂ ਨੂੰ ਸੈਂਡ ਕਰ ਦਿਓ। ਉਹ ਸੋਚਦੀਆਂ ਨੇ ਅਸੀਂ ਵਿਆਹ ਵੇਲੇ ਲਹਿੰਗਾ ਕਿੱਥੋਂ ਲਈਏ। ਅੱਜ ਆਪਾਂ ਆਹ ਬਾਈ ਕੋਲੇ ਆ ਗਏ, ਇਹਦੇ ਕੋਲੇ ਕਈ ਹਿੰਦੀ ਪੰਜਾਬੀ ਐਕਟਰਨੀਆਂ। ਅਰਮਾਨ ਮਲਕ ਆਪਣੀਆਂ ਦੋਵੇਂ ਪਤਨੀਆਂ ਨੂੰ ਲੈ ਕੇ ਇੱਥੇ ਆਉਂਦਾ, ਇੱਥੋਂ ਲਹਿੰਗੇ ਸਿਲੈਕਟ ਕਰਵਾਉਂਦਾਗਾ। ਬਾਈ, ਕਿਹੜੇ ਕਿਹੜੇ ਲਹਿੰਗੇ ਆਪਣੇ ਕੋਲੋਂ ਮਿਲ ਜਾਣਗੇ?
ਦੇਖੋ ਜੀ, ਸਾਡੇ ਕੋਲ ਬ੍ਰਾਈਡਲ ਮਿਲ ਜਾਣਗੇ ਹਨਾ, ਰਜਵਾੜਾ ਬ੍ਰਾਈਡਲਸ ਮਿਲ ਜਾਣਗੇ, ਆ ਕੁੜਤੀ ਵਾਲੇ ਲਹਿੰਗੇ ਹਨਾ, ਇਦਾਂ ਦੇ ਲਹਿੰਗੇ ਮਿਲ ਜਾਣਗੇ ਤੁਹਾਨੂੰ।
ਤੇ ਕਿਰਾਇਆ ਕਿੰਨੇ ਰੁਪਏ ਤੋਂ ਸ਼ੁਰੂ ਹੋ ਜੂ ਬਾਈ?
ਕਿਰਾਇਆ ਸਟਾਰਟ ਹੋ ਜਾਂਦਾ ਜੀ 2500 ਤੋਂ ਲੈ ਕੇ 50,000 ਤੱਕ ਸਾਡੇ ਕੋਲ ਲਹਿੰਗੇ ਮਿਲ ਜਾਂਦੇ, ਬ੍ਰਾਈਡਲ ਲਹਿੰਗੇ।
ਤੇ ਹੈ ਬਾਈ ਲੁਧਿਆਣੇ ਡਰੈਸ ਬਾਏ ਚੇਤਨਾ। ਜਦੋਂ ਮਰਜ਼ੀ ਗੂਗਲ ਤੇ ਸਰਚ ਮਾਰ ਲਿਓ, ਤੁਹਾਨੂੰ ਆਪੇ ਪਤਾ ਲੱਗ ਜੂ ਵੀ ਕਿਹੜੇ ਕਿਹੜੇ ਐਕਟਰਾਂ ਦੀ ਚੁਆਇਸ ਆ ਡਰੈਸ ਬਾਏ ਚੇਤਨਾ। ਬਾਈ, ਕਿਸੇ ਨੇ ਲਹਿੰਗਾ ਆਪਣੇ ਮੁਤਾਬਕ ਤਿਆਰ ਕਰਵਾਉਣਾ, ਕਰ ਦੋਗੇ?
ਕਸਟਮਾਈਜ਼ ਹੋ ਜਾਏਗਾ ਜੀ ਲਹਿੰਗਾ।
ਆਹ ਦੇਖੋ ਬਾਈ, ਵਿੱਚ ਇਹੋ ਜਿਹੇ ਲਹਿੰਗੇ ਨੇ ਜਿਨ੍ਹਾਂ ਦੀ ਕੀਮਤ 4-4 ਲੱਖ
ਹੁਣ ਆਹ ਦੇਖੋ ਜੀ, ਆਹ ਸਬਿਆਸਾਚੀ ਦੇ ਪੇਜ ਦੇ ਉੱਤੇ ਆਹ ਲਹਿੰਗਾ 4 ਲੱਖ ਰੁਪਏ ਦਾ ਪਿਆ ਹੋਇਆ।
ਆਪਾਂ ਇਹਦਾ ਕਿੰਨਾ ਕਿਰਾਇਆ ਲਵਾਂਗੇ ਇੱਕ ਦਿਨ ਦਾ?
ਅਸੀਂ ਤਾਂ ਜੀ ਇਹਦਾ ਕਿਰਾਇਆ ਲੈਂਦੇ ਆ ਸਿਰਫ 8500 ਰੁਪਇਆ।
ਬਸ 8500 ਰੁਪਿਆ। ਤੇ ਵੀਡੀਓ ਸ਼ੇਅਰ ਕਰਕੇ ਸੈਂਡ ਕਰ ਦਿਓ ਉਹਨਾਂ ਕੁੜੀਆਂ ਨੂੰ ਜਿਨ੍ਹਾਂ ਦੇ ਆਉਣ ਵਾਲੇ ਸਮੇਂ 'ਚ ਵਿਆਹ ਹੋਣਗੇ। ਬਾਕੀ ਬਾਈ, ਹੋਰ ਨਵੇਂ ਨਵੇਂ ਤਰ੍ਹਾਂ ਦੇ ਲਹਿੰਗੇ ਵੇਖਣ ਲਈ ਡਰੈਸ ਬਾਏ ਚੇਤਨਾ ਪੇਜ ਨੂੰ ਫੋਲੋ ਕਰ ਲਿਓ। ਬਾਈ, ਆਨਲਾਈਨ ਭੇਜ ਦੋਗੇ?
ਹਾਂਜੀ ਜੀ, ਆਨਲਾਈਨ ਵੀ ਮਿਲ ਜਾਏਗਾ ਤੁਹਾਨੂੰ, ਵੀਡੀਓ ਕਾਲ ਤੇ ਵੀ ਸਿਲੈਕਟ ਕਰਾ ਦਿਆਂਗੇ।
ਇਹੋ ਜਿਹੇ ਡੀਐਨਏ ਪਏ ਨੇ, ਰਹੇ ਰੱਬ ਦਾ ਨਾਮ।
Share, like, follow.